ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਹਾੜੇ ਹਾੜੇ ਮੰਮੀ ਬਣ ਕੇ ਇੱਕ ਵਾਰ ਫੋਨ ਚੱਕ ਲੈ, ਮੇਰੀ ਗੱਲ ਤਾਂ ਸੁਣ ਲੈ। ਜੇ ਤੈਨੂੰ ਮੇਰੇ ਵਿੱਚ ਫਿਰ ਵੀ ਕਸੂਰ ਲੱਗਿਆ ਤਾਂ ਜੋ ਮਰਜ਼ੀ ਸਜ਼ਾ ਦੇ ਦੇਵੀਂ, ਮੈਨੂੰ ਤੇਰੀ ਹਰ ਸਜ਼ਾ ਮਨਜ਼ੂਰ ਹੋਵੇਗੀ। ਮੋਬਾਈਲ ਬੈੱਡ ਤੇ ਸੁੱਟਦਿਆਂ ਰਾਜ ਖੁਦ ਵੀ ਬੈੱਡ ਤੇ ਡਿੱਗ ਪਈ। ਰਾਜ ਦੀ ਉਮਰ ਮਸਾਂ 8 ਕੁ ਵਰ੍ਹਿਆਂ ਦੀ ਹੋਵੇਗੀ ਜਦੋਂ ਉਸ ਦੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਗਿਆ ਸੀ। ਉਸ ਦੇ ਪਿਤਾ ਦੀ ਅੰਤਿਮ ਅਰਦਾਸ ਹੋਈ ਤਾਂ ਉਸ ਦੀ ਦਾਦੀ ਨੇ ਉਸ ਦੇ ਮਾਮੇ ਨੂੰ ਸਪੱਸ਼ਟ ਕਹਿ ਦਿੱਤਾ ਸੀ, ਭਾਈ ਮੇਰੇ ਵਿੱਚ ਨਹੀਂ ਗੁੰਜਾਇਸ਼ ਇਹਨਾਂ ਦੋ ਜਾਨਾਂ ਨੂੰ ਪਾਲਣ ਪੋਸ਼ਣ ਦੀ। ਆਪਦੀਆਂ ਨੂੰ ਲੈ ਜਾਵੋ, ਘਰੇ ਬਿਠਾਓ ਜਾਂ ਕਿਤੇ ਹੋਰ ਤੋਰ ਦਿਓ, ਮੈਨੂੰ ਕੋਈ ਇਤਰਾਜ਼ ਨਹੀਂ ਭਾਈ। ਰਾਜ ਦਾ ਮਾਮਾ ਰਾਜ ਅਤੇ ਉਸ ਦੀ ਮਾਂ ਨੂੰ ਆਪਣੇ ਘਰ ਲੈ ਆਇਆ। ਮਾਮਾ ਕਿਹੜਾ ਇਸ ਸਮਰੱਥ ਸੀ ਕਿ ਦੋਵਾਂ ਨੂੰ ਸੰਭਾਲ ਸਕਦਾ, ਉਹ ਤਾਂ ਆਪ ਵਿਚਾਰਾ ਦਿਹਾੜੀ ਦੱਪਾ ਕਰਕੇ ਮਸਾਂ ਗੁਜ਼ਾਰਾ ਕਰਦਾ ਸੀ। ਰਾਜ ਦੀ ਮੰਮੀ ਨੇ ਸਹੁਰੇ ਘਰ ਵਾਂਗ ਹੀ ਪੇਕੇ ਘਰ ਆ ਕੇ ਲੋਕਾਂ ਦੇ ਘਰਾਂ ਦਾ ਗੋਹਾ ਕੂੜੇ ਦਾ ਕੰਮ ਕਰਨਾ ਸ਼ੁਰੂ ਕਰ ਦਿੱਤਾ। ਰਾਜ ਬੇਸ਼ੱਕ ਨਿਆਣੀ ਸੀ, ਪਰ ਸਮਝ ਸਿਆਣਿਆਂ ਜਿੰਨੀ ਰੱਖਦੀ ਸੀ। ਕਈ ਵਾਰ ਉਸਨੇ ਆਪਣੀ ਮਾਮੀ ਨੂੰ ਮਾਮੇ ਨਾਲ ਲੜਦਿਆਂ ਸੁਣ ਲਿਆ ਸੀ, ਇੱਥੇ ਦੱਸ ਟਰੈਕਟਰ ਚੱਲਦੇ ਨੇ ਵੀ ਇਹਨਾਂ ਨੂੰ ਵੀ ਰੱਖ ਲਈਏ, ਥੋਨੂੰ ਸ਼ਰਮ ਨਾ ਆਈ ਨਾਲ ਲਿਆਉਂਦਿਆਂ ਨੂੰ, ਆਪਦਾ ਗੁਜ਼ਾਰਾ ਤਾਂ ਮਸਾਂ ਤੁਰਦਾ, ਉੱਤੋਂ ਆਹ ਰੋਡੀਆਂ ਲਾ ਦਿੱਤੀਆਂ ਮੈਨੂੰ। ਉਹ ਕੋਈ ਨਾ, ਕਾਹਨੂੰ ਕਲੇਸ਼ ਕਰਦੀ ਐਂ, ਦੁੱਖ ਸੁੱਖ ਤਾਂ ਜ਼ਿੰਦਗੀ ਦਾ ਹਿੱਸਾ ਨੇ, ਪਤਾ ਨਹੀਂ ਕਦੋਂ ਕਿਸ ਨੂੰ ਘੇਰ ਲੈਣ, ਇਹ ਕਿਹੜਾ ਚਾਅ ਨੂੰ ਆਈਆਂ ਨੇ ਵਿਚਾਰੀਆਂ, ਸਹੁਰਿਆਂ ਨੇ ਤਾਂ ਮੂੰਹ ਪਾੜ ਕੇ ਕਹਿ ਤਾ ਵੀ ਸਾਥੋਂ ਨਹੀਂ ਰੱਖੀਆਂ ਜਾਂਦੀਆਂ, ਮੇਰੀ ਤਾਂ ਕੁੱਖੋਂ ਜਾਈ ਆਵੇ, ਧੱਕਾ ਦੇ ਆਉਂਦਾ, ਨਾਲੇ ਰੱਬ ਆਪੇ ਦੇਊ ਇਹਨਾਂ ਦੇ ਹਿੱਸੇ ਦੀ ਰੋਟੀ। ਰਾਜ ਦਾ ਮਾਮਾ ਘਰਵਾਲੀ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ, ਆਹ ਚੀਕਣੀਆਂ ਚੋਪੜੀਆਂ ਨਾਲ ਢਿੱਡ ਨਹੀਂ ਭਰਦਾ, ਇੱਕ ਪਾਸਾ ਕਰੋ ਇਹਨਾਂ ਦਾ, ਮੇਰੇ ਕੋਲੋਂ ਨਹੀਂ ਰੱਖੀਆਂ ਜਾਂਦੀਆਂ ਇਹ, ਕਿਸੇ ਨੂੰ ਕਹਿ ਕੇ ਬੰਨ੍ਹ ਸੁੱਭ ਕਰੋ ਇਹਨਾਂ ਦਾ ਕੋਈ, ਕੋਈ ਦਹਾਜੂ ਦਹੂਜੂ ਲੱਭ ਕੇ ਇਹਨਾਂ ਮਾਵਾਂ ਧੀਆਂ ਨੂੰ ਤੋਰਦੀਆਂ ਕਰੋ। ਨਾਲੇ ਆਹ ਚੁੜੇਲ ਜਿਹੀ ਦੀ ਨਾਲ ਈ ਗੱਲ ਕਰਿਓ, ਮੈਥੋਂ ਨਹੀਂ ਰੱਖੀ ਜਾਣੀ ਇਹ। ਮਾਮੀ ਉਸ ਦੀ ਮਾਂ ਦਾ ਦੂਜਾ ਵਿਆਹ ਕਰਨ ਲਈ ਲਗਾਤਾਰ ਜ਼ੋਰ ਪਾ ਰਹੀ ਸੀ। ਰਾਜ ਅਤੇ ਉਸ ਦੀ ਮੰਮੀ ਪਿੱਛੇ ਮਾਮੇ ਅਤੇ ਮਾਮੀ ਦੀ ਲੜਾਈ ਤਾਂ ਰੋਜ਼ ਦਾ ਹੀ ਕੰਮ ਸੀ। ਭਰਾ ਭਰਜਾਈ ਦੇ ਕਲੇਸ਼ ਤੋਂ ਰਾਜ ਦੀ ਮਾਂ ਵੀ ਭਲੀ ਭਾਂਤ ਜਾਣੂ ਸੀ। ਉਹ ਵੀ ਆਪਣੇ ਮਾਂ-ਬਾਪ ਨੂੰ ਉਸ ਨੂੰ ਕਿਤੇ ਹੋਰ ਤੋਰਨ ਲਈ ਅਕਸਰ ਕਹਿੰਦੀ ਰਹਿੰਦੀ ਸੀ। ਮਾਂ-ਬਾਪ ਵੀ ਕਿਹੜਾ ਸੁਖਾਲੇ ਸਨ, ਜਿਹੜੇ ਮਾਪਿਆਂ ਦੀ ਧੀ ਅਤੇ ਦੋਹਤੀ ਘਰ ਬੈਠੀ ਹੋਵੇ, ਉਹਨਾਂ 'ਤੇ ਕੀ ਬੀਤਦੀ ਹੈ, ਉਹੀ ਜਾਣ ਸਕਦੇ ਨੇ। ਉਹ ਧੀ ਨੂੰ ਧਰਵਾਸ ਦਿੰਦੇ, ਪੁੱਤ ਸਾਨੂੰ ਵੀ ਪਤਾ ਕਿ ਤੂੰ ਸਾਰੀ ਉਮਰ ਤਾਂ ਇੱਥੇ ਬੈਠਣੋਂ ਨਾ ਰਹੀ।
ਕੋਈ ਨਾ ਕੋਈ ਹੱਲ ਤਾਂ ਕਰਨਾ ਹੀ ਪਊ ਤੇਰਾ, ਪਰ ਅਸੀਂ ਤਾਂ ਡਰਦੇ ਆਂ ਵੀ ਕਿਤੇ ਪਹਿਲਾਂ ਵਰਗਾ ਅਮਲੀ-ਖਮਲੀ ਨਾ ਟੱਕਰ ਜੇ।" "ਚੱਲ ਮਾਂ, ਤੁਸੀਂ ਕਿਹੜਾ ਜਾਣ ਕੇ ਅਮਲੀ ਦੇ ਲੜ ਲਾਇਆ ਸੀ ਮੈਨੂੰ? ਕਿਹੜਾ ਮਾਪਾ ਜਿਹੜਾ ਆਪਦੀ ਧੀ ਲਈ ਮਾੜਾ ਵਰ ਟੋਲਦੈ? ਇਹ ਤਾਂ ਮੇਰੇ ਮਾੜੇ ਨਸੀਬਾਂ ਦੀ ਗੱਲ ਐ, ਡੁੱਬੜਾ ਐਨੀ ਛੇਤੀ ਸਾਥ ਛੱਡ ਗਿਆ। ਜਿਹੋ ਜਿਹਾ ਵੀ ਮਰਜ਼ੀ ਸੀ ਉਹ, ਪਰ ਸੀ ਤਾਂ ਮੇਰਾ ਸਹਾਰਾ।" ਰਾਜ ਦੀ ਮਾਂ ਅਕਸਰ ਅੱਖਾਂ ਭਰ ਆਉਂਦੀ। "ਨਾ ਮੇਰੀ ਧੀ ਰੋ ਨਾ, ਸਾਡਾ ਮਨ ਹੋਰ ਦੁਖੀ ਹੁੰਦਾ ਜਦੋਂ ਤੂੰ ਇਉਂ ਡੁਸਕਦੀ ਐਂ।" ਉਸਦੀ ਮਾਂ ਗੋਦੀ ਵਿੱਚ ਲੈ ਲੈਂਦੀ ਅਤੇ ਬਾਪ ਸਿਰ 'ਤੇ ਹੱਥ ਰੱਖ ਕੇ ਧਰਵਾਸ ਦਿੰਦਾ। ਕਈ ਵਾਰ ਉਹਨਾਂ ਦੇ ਇਸ ਤਰ੍ਹਾਂ ਦੁੱਖ-ਸੁੱਖ ਸਾਂਝਾ ਕਰਦਿਆਂ ਤੇ ਰਾਜ ਦੀ ਮਾਮੀ ਆ ਜਾਂਦੀ ਤਾਂ ਉਹ ਮਨ ਹੀ ਮਨ ਕੌਸਦੀ, "ਵੇਖ ਕਿਵੇਂ ਖੇਖਣ ਕਰਦੇ ਨੇ, ਐਂ ਨੀ ਵੀ ਕਿਸੇ ਨੂੰ ਕਹਿ-ਕਹਾ ਕੇ ਇਹਨਾਂ ਦਾ ਫਾਹਾ ਵੱਢਣ। ਦੋਨਾਂ ਨੂੰ ਐਂ ਰੱਖੀ ਬੈਠੇ ਨੇ ਜਿਵੇਂ ਬੱਸਾਂ ਵਾਲੇ ਸਰਦਾਰ ਹੋਣ।" ਭਰਜਾਈ ਦੀ ਕੌੜ ਅੱਖ ਨੂੰ ਰਾਜ ਦੀ ਮਾਂ ਵੀ ਭਾਂਪ ਲੈਂਦੀ। ਉਹ ਬਿਨਾਂ ਕੁਝ ਪਤਾ ਲੱਗੇ ਦੀ ਐਕਟਿੰਗ ਕਰਦੀ ਭਰਜਾਈ ਨਾਲ ਚੁੱਲ੍ਹੇ-ਚੌਂਕੇ ਦੇ ਕੰਮ ਵਿੱਚ ਹੱਥ ਵਟਾਉਣ ਜਾ ਲੱਗਦੀ। ਉਹ ਮਨਾਂ ਹੀ ਮਨ ਸੋਚਦੀ ਗਈ, ਭਰਜਾਈ ਕਿਹੜਾ ਗ਼ਲਤ ਐ, ਉਸ ਤੋਂ ਤਾਂ ਵਿਚਾਰੀ ਤੋਂ ਆਪਦੇ ਖ਼ਰਚੇ ਨੀ ਪੂਰੇ ਹੁੰਦੇ, ਉੱਤੋਂ ਉਹਨਾਂ ਦੋਵਾਂ ਮਾਵਾਂ-ਧੀਆਂ ਦਾ ਖ਼ਰਚਾ ਵਧ ਗਿਆ। ਨਾਲੇ ਇਸ ਮਹਿੰਗਾਈ ਦੇ ਜ਼ਮਾਨੇ 'ਚ ਤਾਂ ਕਹਿੰਦੇ-ਕਹਾਉਂਦਿਆਂ ਦੀਆਂ ਚੀਕਾਂ ਨਿਕਲ ਈ ਜਾਂਦੀਆਂ ਨੇ ਖ਼ਰਚੇ ਨਾਲ, ਇੱਥੇ ਤਾਂ ਹੈ ਹੀ ਇਕੱਲੇ ਭਰਾ ਦੀ ਦਿਹਾੜੀ ਦੀ ਕਮਾਈ। ਰਾਜ ਦੇ ਮਾਮੇ ਨੇ ਫਿਰ ਤੁਰ ਕੇ ਰਾਜ ਦੀ ਮਾਂ ਲਈ ਨਵਾਂ ਵਰ ਲੱਭ ਲਿਆ। ਮਾਮੇ ਨਾਲ ਦਿਹਾੜੀ ਕਰਨ ਵਾਲੇ ਮਿਸਤਰੀ ਦਾ ਵੱਡਾ ਭਰਾ ਮੰਗੂ ਸੀ। ਪਹਿਲਾਂ ਕਹਿੰਦੇ ਨਸ਼ੇ ਬਹੁਤ ਕਰਦਾ ਸੀ, ਕਿਸੇ ਨੇ ਰਿਸ਼ਤਾ ਨਾ ਕੀਤਾ। ਪਰ ਹੁਣ ਕੁਝ ਸੁਧਰਿਆ ਦੱਸਦੇ ਸੀ। ਮੌਜ-ਮਸਤੀ ਦੀ ਤਬੀਅਤ ਵਾਲਾ ਮੰਗੂ ਵਿਆਹਿਆ ਨਾ ਹੋਣ ਦੇ ਬਾਵਜੂਦ ਵੀ ਭਰਾਵਾਂ ਅਤੇ ਮਾਪਿਆਂ ਤੋਂ ਅੱਡ ਇਕੱਲਾ ਹੀ ਇੱਕ ਕਮਰੇ ਵਾਲੇ ਘਰ ਵਿੱਚ ਰਹਿੰਦਾ ਸੀ। ਘਰ ਵਸਦਾ ਵੇਖ ਮੰਗੂ ਦੇ ਬਾਪ ਨੇ ਉਸ ਇੱਕ ਕਮਰੇ ਵਾਲੇ ਘਰ ਵਿੱਚ ਹੀ ਇੱਕ ਛੋਟੀ ਜਿਹੀ ਰਸੋਈ ਅਤੇ ਨਹਾਉਣ ਲਈ ਗੁਸਲਖ਼ਾਨਾ ਬਣਾ ਦਿੱਤਾ। ਰਾਜ ਦੀ ਮਾਂ ਨੇ ਝੱਟ ਹਾਂ ਕਰ ਦਿੱਤੀ। ਉਹ ਰਾਜ ਦੀ ਮਾਂ ਦੇ ਨਾਲ ਹੀ ਰਾਜ ਨੂੰ ਲਿਜਾਣ ਲਈ ਵੀ ਮੰਨ ਗਏ। ਰਾਜ ਨੂੰ ਮਾਂ ਦੇ ਵਿਆਹ ਤੋਂ ਹਫ਼ਤਾ ਕੁ ਬਾਅਦ ਨਵੇਂ ਡੈਡੀ ਨਾਲ ਤੋਰ ਦਿੱਤਾ। ਰਾਜ ਦੀ ਮਾਂ ਨੇ ਰਾਜ ਨੂੰ ਨਵੇਂ ਦਾਦਾ-ਦਾਦੀ ਸਮੇਤ ਨਵੇਂ ਡੈਡੀ, ਚਾਚੇ-ਚਾਚੀਆਂ ਅਤੇ ਤਾਏ-ਤਾਈਆਂ ਨੂੰ ਸਤਿਕਾਰ ਨਾਲ ਬੁਲਾਉਣ ਲਈ ਸਿੱਖਿਆ ਦਿੱਤੀ। ਇਸ ਸਮੇਂ ਰਾਜ ਦੀ ਉਮਰ 11-12 ਵਰ੍ਹਿਆਂ ਦੀ ਹੋ ਗਈ ਸੀ। ਉਸ ਨੂੰ ਨਵੇਂ ਘਰ ਵਿੱਚ ਰਹਿਣ ਦੀ ਤਹਿਜ਼ੀਬ ਸਿੱਖਦਿਆਂ ਦੇਰ ਨਾ ਲੱਗੀ।
ਉਹ ਵੀ ਜਾਣਦੀ ਸੀ ਕਿ ਮਾਮੇ ਦੇ ਘਰ ਨਾਲੋਂ ਤਾਂ ਇੱਥੇ ਰਹਿਣਾ ਚੰਗਾ ਹੈ। ਆਪਣੀ ਮਾਮੀ ਵਾਂਗ ਹੀ ਰਾਜ ਵੀ ਨਵੇਂ ਘਰ ਵਿੱਚ ਕੋਈ ਉਲਾਂਭਾ ਨਹੀਂ ਸੀ ਖੱਟਣਾ ਚਾਹੁੰਦੀ। ਪਹਿਲੇ ਪਿਓ ਦਾ ਸਿਰ ਤੋਂ ਸਾਇਆ ਉੱਠਣ ਨਾਲ ਰਾਜ ਦੀ ਪੜ੍ਹਾਈ ਤਾਂ ਵਿੱਚੇ ਹੀ ਛੁੱਟ ਗਈ ਸੀ। ਨਵੇਂ ਘਰ ਵਿੱਚ ਵੀ ਉਸਨੇ ਪੜ੍ਹਨ ਦੀ ਕਦੇ ਇੱਛਾ ਜ਼ਾਹਰ ਨਾ ਕੀਤੀ। ਨਾਲੇ ਹੁਣ ਪੜ੍ਹਾਈ ਦੀ ਉਮਰ ਵੀ ਕਿੱਥੇ ਰਹਿ ਗਈ ਸੀ। ਰਾਜ ਦੀ ਮਾਂ ਨੇ ਵੀ ਇੱਥੇ ਕਈ ਘਰਾਂ ਦਾ ਗੋਹਾ-ਕੂੜਾ ਕਰਨਾ ਸ਼ੁਰੂ ਕਰ ਦਿੱਤਾ। ਮੌਜ-ਮਸਤੀ ਦੀ ਤਬੀਅਤ ਦੇ ਮਾਲਕ ਮੰਗੂ ਦਾ ਜੀਅ ਕਰਦਾ ਤਾਂ ਦਿਹਾੜੀ ਲਾ ਆਉਂਦਾ, ਨਹੀਂ ਤਾਂ ਫਿਰ ਘਰ ਦੇ ਨੇੜੇ ਬਣੀ ਸੱਥ ਵਿੱਚ ਤਾਸ਼ ਕੁੱਟ ਛੱਡਦਾ। ਰਾਜ ਦੀ ਮਾਂ ਵੱਲੋਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਆਉਂਦੇ ਚਾਰ ਪੈਸਿਆਂ ਨਾਲ ਘਰ ਦਾ ਗੁਜ਼ਾਰਾ ਚੱਲੀ ਜਾਂਦਾ ਸੀ। ਰਾਜ ਤੋਂ ਜ਼ਬਰਦਸਤੀ ਪੈਸੇ ਖੋਹ ਆਪਣੀ ਨਸ਼ੇ ਦੀ ਤਲਬ ਪੂਰੀ ਕਰ ਲੈਂਦਾ। ਰਾਜ ਦੀ ਮਾਂ ਵਿਚਾਰੀ ਸੌਖੀ ਤਾਂ ਇੱਥੇ ਵੀ ਕਿਹੜੀ ਸੀ, ਪਰ ਇੰਨਾ ਸੀ ਵੀ ਪੇਕਿਆਂ ਦੇ ਘਰ ਬੈਠਣ ਤੋਂ ਬਚ ਗਈ ਸੀ। ਇੱਕ ਧੀ ਨੂੰ ਜ਼ਿੰਦਗੀ ਗੁਜ਼ਾਰਨ ਲਈ ਪੇਕਿਆਂ ਦੇ ਘਰ ਰਹਿਣ ਦੀ ਔਖ ਦਾ ਤਜਰਬਾ ਉਹ ਹੰਢਾ ਚੁੱਕੀ ਸੀ। ਪੇਕੀਂ ਤਾਂ ਹੁਣ ਉਹ ਕਦੇ-ਕਦਾਈਂ ਹੀ ਜਾਂਦੀ ਸੀ। ਮੰਗੂ ਜਿਹੋ-ਜਿਹਾ ਵੀ ਸੀ, ਹੈ ਤਾਂ ਉਸ ਦੇ ਸਿਰ ਦਾ ਸਾਈਂ ਸੀ। ਬੰਦੇ ਬਿਨਾਂ ਤਾਂ ਔਰਤ ਦੀ ਜ਼ਿੰਦਗੀ ਬਿਨਾਂ ਚਾਰ-ਦੀਵਾਰੀ ਵਾਲੇ ਘਰ ਵਾਂਗ ਹੁੰਦੀ ਹੈ, ਜਿਸ ਵਿੱਚ ਕੋਈ ਵੀ ਆ ਵੜੇ। ਰਾਜ ਬਾਲਪਣ ਤੋਂ ਜਵਾਨੀ ਵੱਲ ਵਧਣ ਲੱਗੀ ਸੀ। ਰਾਜ ਦੀ ਮਾਂ ਨੂੰ ਉਸਦੇ ਵਿਆਹ ਦਾ ਫ਼ਿਕਰ ਸਤਾਉਣ ਲੱਗਿਆ ਸੀ। ਕਈ ਵਾਰ ਨਸ਼ੇ ਦੀ ਹਾਲਤ ਵਿੱਚ ਮੰਗੂ ਨੂੰ ਰਾਜ ਦੀ ਮਾਂ ਦੀ ਢਲਦੀ ਜਵਾਨੀ ਦੀ ਬਜਾਏ ਰਾਜ ਦੀ ਜਵਾਨੀ ਆਕਰਸ਼ਿਤ ਕਰਨ ਲੱਗਦੀ, ਪਰ ਰਾਜ ਦੀ ਮਾਂ ਬੜੀ ਸਾਵਧਾਨੀ ਨਾਲ ਮੰਗੂ ਅੰਦਰਲੇ ਰਾਖਸ਼ ਨੂੰ ਸ਼ਾਂਤ ਕਰਦੀ। ਰਾਜ ਦੀ ਚੜ੍ਹਦੀ ਜਵਾਨੀ ਨੂੰ ਵੇਖ ਮੰਗੂ ਉਸਨੂੰ ਐਵੇਂ ਹੀ ਘੂਰ ਛੱਡਦਾ, "ਟੁਕੜੇ-ਟੁਕੜੇ ਕਰ ਦਿਊਂ ਮੈਂ ਤਾਂ, ਜੇ ਕਿਸੇ ਵੱਲ ਝਾਕਦੀ ਵੀ ਵੇਖ ਲਈ।" ਮੰਗੂ ਦੀ ਘੂਰ ਰਾਜ ਦੀ ਜਾਨ ਹੀ ਕੱਢ ਦਿੰਦੀ। ਉਹ ਡਰ ਨਾਲ ਕੰਬਣ ਲੱਗਦੀ। ਰਾਜ ਨੇ ਆਪਣੀ ਮਾਂ ਨਾਲ ਗੱਲ ਕਰ ਨੇੜੇ ਸ਼ਹਿਰ ਵਿੱਚ ਸਿਲਾਈ-ਕਢਾਈ ਦੇ ਕੰਮ ਦੀ ਸਿਖਲਾਈ ਲੈਣੀ ਸ਼ੁਰੂ ਕਰ ਦਿੱਤੀ। ਹੌਲੀ-ਹੌਲੀ ਕੰਮ ਸਿਖਾਉਣ ਵਾਲੀ ਆਂਟੀ ਨੇ ਉਸਨੂੰ ਥੋੜ੍ਹੀ ਜਿਹੀ ਤਨਖ਼ਾਹ ਵੀ ਦੇਣੀ ਸ਼ੁਰੂ ਕਰ ਦਿੱਤੀ ਅਤੇ ਰਾਜ ਉੱਥੇ ਹੀ ਕੰਮ ਕਰਨ ਲੱਗ ਪਈ। ਸਿਲਾਈ-ਕਢਾਈ ਵਾਲੀ ਆਂਟੀ ਵੱਲੋਂ ਦਿੱਤੀ ਤਨਖ਼ਾਹ ਨਾਲ ਰਾਜ ਨੇ ਆਪਣਾ ਥੋੜ੍ਹਾ-ਬਹੁਤਾ ਦਹੇਜ ਦਾ ਸਾਮਾਨ ਬਣਾਉਣਾ ਸ਼ੁਰੂ ਕਰ ਦਿੱਤਾ।
ਮੰਗੂ ਜਾਣ-ਬੁੱਝ ਕੇ ਰਾਜ ਦੀ ਮਾਂ ਨੂੰ ਰਾਜ ਦੇ ਸਾਹਮਣੇ ਛੇੜਦਾ। ਰਾਜ ਨੀਵੀਂ ਪਾ ਜਾਂਦੀ ਜਾਂ ਬਾਹਰ ਚਲੀ ਜਾਂਦੀ। ਰਾਜ ਦਾ ਮਨ ਕਰਦਾ ਕਿ ਉਹ ਆਪਣਾ ਬਹੁਤਾ ਸਮਾਂ ਘਰ ਤੋਂ ਬਾਹਰ ਹੀ ਬਿਤਾਵੇ। ਰਾਜ ਦੀ ਮਾਂ ਵੀ ਮੰਗੂ ਦੀਆਂ ਇਹਨਾਂ ਹਰਕਤਾਂ ਨੂੰ ਭਲੀ-ਭਾਂਤ ਸਮਝਦੀ ਸੀ, ਪਰ ਕਰਦੀ ਤਾਂ ਕੀ ਕਰਦੀ? ਉਹ ਗੱਲਾਂ ਹੀ ਗੱਲਾਂ ਵਿੱਚ ਮੰਗੂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਕਿ ਰਾਜ ਤੇਰੀ ਵੀ ਧੀ ਆ, ਬੇਸ਼ੱਕ ਖ਼ੂਨ ਦੇ ਰਿਸ਼ਤੇ ਵਿੱਚੋਂ ਨਾ ਸਹੀ ਪਰ ਲੋਕ-ਲੱਜੋਂ ਤਾਂ ਹੈ ਹੀ ਆ। ਇਹ ਲੋਕ-ਲੱਜਾਂ ਹੀ ਤਾਂ ਸਾਡੇ ਸਮਾਜ ਦੀ ਬੁਨਿਆਦ ਨੇ। ਜੇ ਲੋਕ-ਲੱਜਾਂ ਹੀ ਖ਼ਤਮ ਹੋ ਜਾਣ ਤਾਂ ਇਨਸਾਨੀ ਸਮਾਜ ਤੇ ਜੰਗਲੀ ਸਮਾਜ ਵਿੱਚ ਫ਼ਰਕ ਹੀ ਕੀ ਰਹਿ ਜਾਵੇਗਾ। ਰਾਜ ਵਿਆਹ ਦੀ ਉਮਰ ਨੂੰ ਢੁੱਕ ਚੁੱਕੀ ਸੀ, ਪਰ ਮੰਗੂ ਨੂੰ ਉਸਦੇ ਵਿਆਹ ਦੀ ਕੋਈ ਫ਼ਿਕਰ ਨਹੀਂ ਸੀ। ਰਾਜ ਦੀ ਮਾਂ ਨੇ ਰਾਜ ਦੇ ਵਿਆਹ ਜੋਗੇ ਪੈਸੇ ਅਤੇ ਦਾਜ ਦਾ ਥੋੜ੍ਹਾ-ਬਹੁਤਾ ਸਮਾਨ ਜੋੜ ਰੱਖਿਆ ਸੀ। ਜਿਨ੍ਹਾਂ ਘਰਾਂ ਵਿੱਚ ਰਾਜ ਦੀ ਮਾਂ ਕੰਮ ਕਰਦੀ ਸੀ, ਉਹਨਾਂ ਨੇ ਵੀ ਰਾਜ ਦੇ ਵਿਆਹ 'ਤੇ ਪੈਸੇ ਲਗਾਉਣ ਦੀ ਹਾਮੀ ਭਰ ਰੱਖੀ ਸੀ। ਰਾਜ ਦੀ ਮਾਂ ਰਾਜ ਦੀ ਹਰ ਖੁਸ਼ੀ ਪੂਰੀ ਕਰਨ ਦੀ ਕੋਸ਼ਿਸ਼ ਕਰਦੀ। ਜਦੋਂ ਕਦੇ ਰਾਜ ਮਾਂ ਕੋਲ ਨਵੇਂ ਫੈਸ਼ਨ ਦੇ ਸੂਟ ਦੀ ਇੱਛਾ ਰੱਖਦੀ ਤਾਂ ਉਹ ਝੱਟ ਪੂਰੀ ਕਰਦੀ। ਕਢਾਈ-ਸਿਲਾਈ ਵਾਲੀ ਆਂਟੀ ਕੋਲ ਹੋਰ ਵੀ ਕਈ ਕੁੜੀਆਂ ਕੰਮ ਕਰਦੀਆਂ ਸਨ। ਉਹਨਾਂ ਵਿੱਚੋਂ ਇੱਕ ਕੁੜੀ ਦਾ ਭਰਾ ਆਪਣੀ ਭੈਣ ਨੂੰ ਰੋਜ਼ਾਨਾ ਛੱਡਣ ਤੇ ਲੈਣ ਆਉਂਦਾ। ਰਾਜ ਅਤੇ ਉਸ ਸਹੇਲੀ ਦੇ ਭਰਾ ਦੀਆਂ ਅੱਖਾਂ ਕਈ ਵਾਰ ਮਿਲੀਆਂ ਸਨ। ਇਸ ਗੱਲ ਦਾ ਰਾਜ ਦੀ ਉਸ ਸਹੇਲੀ ਨੂੰ ਵੀ ਪਤਾ ਸੀ। ਆਮ ਤੌਰ 'ਤੇ ਰਾਜ ਕਢਾਈ-ਸਿਲਾਈ ਦੇ ਕੰਮ ਤੋਂ ਸ਼ਾਮ ਨੂੰ 4 ਕੁ ਵਜੇ ਘਰ ਪਰਤ ਆਉਂਦੀ ਸੀ, ਪਰ ਅੱਜ ਤਾਂ ਸ਼ਾਮ ਦੇ 6 ਵੱਜ ਚੁੱਕੇ ਸਨ, ਰਾਜ ਆਈ ਹੀ ਨਹੀਂ ਸੀ। ਰਾਜ ਦੀ ਮਾਂ ਦੀ ਚਿੰਤਾ ਵਧਦੀ ਜਾ ਰਹੀ ਸੀ। ਉਸਨੇ ਰਾਜ ਦੇ ਬਾਪ, ਚਾਚੇ, ਤਾਏ ਅਤੇ ਮਾਮੇ ਨੂੰ ਰਾਜ ਦੇ ਘਰ ਨਾ ਆਉਣ ਦੀ ਸੂਚਨਾ ਦਿੱਤੀ। ਮੰਗੂ ਬੈਠਾ ਬੁੜ-ਬੁੜ ਕਰਨ ਤੋਂ ਵੱਧ ਕੁਝ ਨਹੀਂ ਸੀ ਕਰ ਰਿਹਾ। "ਮੈਨੂੰ ਤਾਂ ਲੱਗਦਾ ਪਾ ਗਈ ਸਵਾਹ ਖੇਹ ਸਿਰ 'ਚ, ਤੇਰੀ ਵੀ ਚਮਲਾਈ ਹੋਈ ਸੀ।" ਮੰਗੂ ਰਾਜ ਦੀ ਮਾਂ ਵੱਲ ਹੀ ਵਧ-ਵਧ ਪਈ ਜਾ ਰਿਹਾ ਸੀ। ਜਵਾਨ ਧੀ ਦੀ ਗੁੰਮਸ਼ੁਦਗੀ ਨੂੰ ਹੰਢਾਉਣ ਵਾਲਾ ਹੀ ਜਾਣ ਸਕਦਾ। ਸਾਰਾ ਟੱਬਰ ਸੋਚੀਂ ਪਿਆ ਹੋਇਆ ਸੀ। ਕਰਿਆ ਜਾਵੇ ਤਾਂ ਕੀ ਕਰਿਆ ਜਾਵੇ? 24 ਘੰਟਿਆਂ ਤੋਂ ਪਹਿਲਾਂ ਪੁਲਿਸ ਵੀ ਨਹੀਂ ਕੋਈ ਕਾਰਵਾਈ ਕਰਦੀ। ਵੈਸੇ ਵੀ ਚੋਰ ਦੀ ਮਾਂ ਕੋਠੀ 'ਚ ਮੂੰਹ ਵਾਲੀ ਹਾਲਤ ਸੀ। ਕਿਵੇਂ ਦੱਸਣ ਕਿਸੇ ਨੂੰ ਵੀ ਜਵਾਨ ਧੀ ਰਾਤ ਪੈਣ 'ਤੇ ਵੀ ਘਰ ਨਹੀਂ ਸੀ ਆਈ। ਲੋਕ ਤਾਂ ਚੰਗੀਆਂ-ਭਲੀਆਂ ਕੁੜੀਆਂ ਦੀਆਂ ਗੱਲਾਂ ਬਣਾ ਛੱਡਦੇ ਨੇ, ਇਹ ਤਾਂ ਰਾਤ ਪੈਣ 'ਤੇ ਵੀ ਘਰੋਂ ਬਾਹਰ ਸੀ।
ਰਾਜ ਦਾ ਮੋਬਾਈਲ ਬੰਦ ਆ ਰਿਹਾ ਸੀ। ਉਸਦੇ ਚਾਚੇ, ਤਾਏ ਦੇ ਮੁੰਡੇ ਅਤੇ ਮਾਮੇ ਦਾ ਮੁੰਡਾ ਰਾਜ ਦੇ ਮੋਬਾਈਲ ਦੀ ਲੋਕੇਸ਼ਨ ਤਲਾਸ਼ਣ ਦੀ ਕੋਸ਼ਿਸ਼ ਕਰ ਰਹੇ ਸਨ, ਪਰ ਕੁਝ ਵੀ ਪੱਲੇ ਨਹੀਂ ਸੀ ਪੈ ਰਿਹਾ। ਰਾਜ ਦੀ ਮਾਂ ਦੀ ਹਾਲਤ ਸਭ ਤੋਂ ਤਰਸਯੋਗ ਸੀ। ਉਹ ਸੋਚਦੀ, ਇਹੋ ਜਿਹੀ ਤਾਂ ਹੈ ਨਹੀਂ ਸੀ ਮੇਰੀ ਰਾਜ ਵੀ ਘਰੋਂ ਭੱਜ ਜਾਵੇ, ਫਿਰ ਇਹ ਕੀ ਭਾਣਾ ਵਰਤ ਗਿਆ ਮੇਰੀ ਧੀ ਨਾਲ। ਉਸਨੂੰ ਅਗਲੇ ਹੀ ਪਲ ਖ਼ਿਆਲ ਆਉਂਦਾ, ਕਿਤੇ ਕੋਈ ਜ਼ਬਰਦਸਤੀ ਅਗਵਾ ਕਰਕੇ ਤਾਂ ਨਹੀਂ ਲੈ ਗਿਆ ਮੇਰੀ ਧੀ ਨੂੰ। ਹਾਏ ਰੱਬਾ, ਹਲੇ ਮੈਨੂੰ ਦੁੱਖ ਦੇਣ ਦੀ ਕੋਈ ਕਸਰ ਰਹਿ ਗਈ ਸੀ ਕਿ ਜਿਹੜੀ ਤੂੰ ਆਹ ਦੁੱਖ ਦੇ ਕੇ ਪੂਰੀ ਕੀਤੀ ਐ। ਹਾਏ ਰੱਬਾ, ਕਿਸ ਹਾਲਤ ਵਿੱਚ ਹੋਵੇਗੀ ਮੇਰੀ ਧੀ। ਰਾਜ ਨੂੰ ਦੰਦਲ ਪੈ ਗਈ। ਡਾਕਟਰ ਨੇ ਆ ਕੇ ਦਵਾਈ ਦਿੱਤੀ ਤਾਂ ਕਿਤੇ ਜਾ ਕੇ ਰਾਜ ਦੀ ਮਾਂ ਨੂੰ ਹੋਸ਼ ਆਈ। ਸਾਰੇ ਟੱਬਰ ਦੇ ਜਾਗਦਿਆਂ ਰਾਤ ਲੰਘ ਗਈ, ਪਰ ਰਾਜ ਦੀ ਕਿਧਰੋਂ ਕੋਈ ਉੱਘ-ਸੁੱਘ ਨਹੀਂ ਸੀ। ਅਗਲੇ ਦਿਨ ਰਾਜ ਦੇ ਮਾਮੇ ਦੇ ਇੱਕ ਜਾਣਕਾਰ ਪੁਲਸੀਏ ਨੇ ਬਿਨਾਂ ਕੋਈ ਅਰਜ਼ੀ ਦਾਖ਼ਲ ਕੀਤੇ ਕਹਿ-ਕਹਾ ਕੇ ਰਾਜ ਦੇ ਮੋਬਾਈਲ ਦੀ ਲੋਕੇਸ਼ਨ ਕਢਾ ਲਈ। ਇਹ ਤਾਂ ਨੇੜਲੇ ਹੀ ਪਿੰਡ ਦੀ ਸੀ। ਪੁਲਿਸ ਵਾਲੇ ਨੇ ਰਾਜ ਦੀ ਉਮਰ ਜਾਣੀ ਤਾਂ ਉਸਨੇ ਕਾਨੂੰਨੀ ਨੁਕਤੇ ਤੋਂ ਸਾਰੀ ਗੱਲ ਰਾਜ ਦੇ ਮਾਮੇ, ਚਾਚੇ, ਤਾਏ ਅਤੇ ਰਾਜ ਦੀ ਮਾਂ ਨੂੰ ਸਮਝਾਈ। ਮੈਨੂੰ ਲੱਗਦਾ ਰਾਜ ਦੀ ਕਿਸੇ ਨਾਲ, ਕਿਸੇ ਮੁੰਡੇ ਨਾਲ ਦੋਸਤੀ ਵਗੈਰਾ। ਅੱਜ-ਕੱਲ੍ਹ ਆਮ ਐ ਇਹ ਬੱਚਿਆਂ 'ਚ। ਜਦੋਂ ਦੋਵੇਂ ਬੱਚੇ ਬਾਲਗ ਹੋਣ ਤਾਂ ਪੁਲਿਸ ਵੀ ਕੁਝ ਨਹੀਂ ਕਰ ਸਕਦੀ। ਇਹੋ ਜਿਹੇ ਕੇਸਾਂ ਵਿੱਚ ਅਦਾਲਤ ਵੱਲੋਂ ਤਾਂ ਬੱਚਿਆਂ ਨੂੰ ਸੁਰੱਖਿਆ ਦੇਣ ਦੀਆਂ ਹਦਾਇਤਾਂ ਨੇ ਸਗੋਂ। ਲੋਕੇਸ਼ਨ ਦੇ ਆਧਾਰ 'ਤੇ ਪਿੰਡ ਪਹੁੰਚੇ ਤਾਂ ਇਹ ਗੱਲ ਤਾਂ ਪਤਾ ਲੱਗ ਗਈ ਕਿ ਰਾਜ ਸਹੇਲੀ ਦੇ ਭਰਾ ਨਾਲ ਹੀ ਆਈ ਸੀ। ਘਰ ਦੇ ਸਾਰੇ ਮੈਂਬਰਾਂ ਨੇ ਬੈਠ ਕੇ ਗੱਲ ਵਿੱਚ ਨਿਬੇੜਨ ਦੀ ਸੋਚੀ। ਰਾਜ ਜਿੱਥੇ ਚਾਹੁੰਦੀ ਐ ਅਨੰਦ ਦੇ ਦਿਓ। ਹੋਰ ਹੁਣ ਕੀਤਾ ਵੀ ਕੀ ਜਾ ਸਕਦਾ। ਦੋ ਸਿਆਣੇ ਬੰਦੇ ਮੁੰਡੇ ਵਾਲਿਆਂ ਦੇ ਘਰ ਭੇਜ ਅਨੰਦ ਕਾਰਜਾਂ ਦੀ ਰਸਮ ਨਿਭਾਉਣ ਦੀ ਸਹਿਮਤੀ ਬਣ ਗਈ। ਨੇੜਲੇ ਹੀ ਪਿੰਡ ਰਾਜ ਦੀ ਮਾਂ, ਮੰਗੂ ਅਤੇ ਮੁੰਡੇ ਵਾਲਿਆਂ ਵੱਲੋਂ ਤਿੰਨ ਕੁ ਮੈਂਬਰ ਆ ਗਏ। ਰਾਜ ਨੇ ਆਪਣੀ ਮਾਂ ਅਤੇ ਬਾਪ ਮੰਗੂ ਨਾਲ ਅੱਖ ਵੀ ਨਾ ਮਿਲਾਈ। ਰਾਜ ਦਾ ਇਸ ਤਰ੍ਹਾਂ ਨਿਰਮੋਹਿਆਂ ਵਾਲਾ ਵਿਹਾਰ ਰਾਜ ਦੀ ਮਾਂ ਨੂੰ ਹੈਰਾਨ ਕਰ ਰਿਹਾ ਸੀ। ਉਸਨੂੰ ਯਕੀਨ ਨਹੀਂ ਸੀ ਆ ਰਿਹਾ ਕਿ ਕੱਲ੍ਹ ਉਸਨੂੰ ਮੰਮੀ-ਮੰਮੀ ਕਹਿਣ ਵਾਲੀ ਅੱਜ ਅੱਖ ਮਿਲਾਉਣ ਤੋਂ ਵੀ ਇਨਕਾਰੀ ਹੋਈ ਖੜ੍ਹੀ ਐ। ਰਾਜ ਦੀ ਮਾਂ ਦਾ ਜੀਅ ਕਰੇ ਕਿ ਰਾਜ ਨੂੰ ਕੁੱਟ-ਕੁੱਟ ਕੇ ਮਾਰ ਮੁਕਾਵੇ।
ਦੱਸ ਕੀ ਘਾਟ ਰਹਿ ਗਈ ਸੀ ਮੇਰੇ ਪਿਆਰ 'ਚ, ਜਿਹੜਾ ਤੂੰ ਮੈਨੂੰ ਮਿੰਟ 'ਚ ਬੇਗਾਨੀ ਕਰ ਦਿੱਤਾ? ਹਾਏ ਨੀ ਅੰਮੜੀਏ, ਮੈਂ ਇਸ ਕਲਜੋਗਣ ਨੂੰ ਜੰਮਦੀ ਨੂੰ ਕਿਉਂ ਨਾ ਮਾਰ ਦਿੱਤਾ?" ਕੋਈ ਨੀ ਭਾਈ, ਕਲਯੁੱਗ ਐ, ਅੱਜ-ਕੱਲ੍ਹ ਦੇ ਬੱਚੇ ਮਨਮਰਜ਼ੀਆਂ ਕਰਦੇ ਨੇ, ਮਾਪਿਆਂ ਦੀਆਂ ਖੁਸ਼ੀਆਂ ਦੀ ਇਹਨਾਂ ਅੱਜ-ਕੱਲ੍ਹ ਦੇ ਬੱਚਿਆਂ ਨੂੰ ਕਿੱਥੇ ਪਰਵਾਹ। ਸਾਂਝੇ ਬੰਦਿਆਂ ਵਜੋਂ ਆਏ ਦੋ ਬੰਦਿਆਂ ਵਿੱਚੋਂ ਇੱਕ ਨੇ ਰਾਜ ਦੀ ਮਾਂ ਦੇ ਮੋਢੇ 'ਤੇ ਹੱਥ ਰੱਖਿਆ। ਗੁਰੂ ਘਰ ਦੇ ਗ੍ਰੰਥੀ ਸਿੰਘ ਨੇ ਮਾਪਿਆਂ ਦੀ ਸਹਿਮਤੀ ਨਾਲ ਅਨੰਦ ਕਾਰਜਾਂ ਦੀ ਰਸਮ ਸੰਪੂਰਨ ਕਰ ਦਿੱਤੀ। ਰਾਜ ਆਪਣੇ ਸਹੁਰੇ ਘਰ ਚਲੀ ਗਈ ਅਤੇ ਰਾਜ ਦੀ ਮਾਂ ਅਤੇ ਮੰਗੂ ਵਾਪਸ ਆਪਣੇ ਘਰ ਆ ਗਏ। ਆਂਢ-ਗੁਆਂਢ ਦੀਆਂ ਔਰਤਾਂ ਬਿੜਕਾਂ ਲੈਣੋਂ ਨਾ ਹਟਣ, "ਭੈਣੇ, ਕਿਵੇਂ ਤੁਹਾਡੇ ਘਰੇ ਆਵਾਜਾਈ ਜਿਹੀ ਬਾਹਲੀ ਵਧੀ ਪਈ ਐ, ਨਾਲੇ ਕਈ ਦਿਨਾਂ ਦੀ ਰਾਜ ਨੀ ਵਿਖਾਈ ਦਿੰਦੀ, ਕਿਤੇ ਗਈ ਹੋਈ ਐ?" ਕਈਆਂ ਨੂੰ ਤਾਂ ਸਾਰੀ ਗੱਲ ਦਾ ਪਤਾ ਵੀ ਸੀ, ਪਰ ਸੁਆਦ ਲੈਣ ਦੀਆਂ ਮਾਰੀਆਂ ਮੁੜ-ਮੁੜ ਰਾਜ ਦੀ ਮਾਂ ਨੂੰ ਪੁੱਛ ਰਹੀਆਂ ਸਨ। ਰਾਜ ਦੀ ਮਾਂ ਵਿਚਾਰੀ ਕਹਿ ਛੱਡਦੀ, "ਰਾਜ ਦੇ ਮਾਮੇ ਨੇ ਤਾਂ ਵੇਖਣ ਆਇਆਂ ਨਾਲ ਹੀ ਤੋਰ ਤੀ, ਉਸ ਦਾ ਚੁੰਨੀ ਚੜ੍ਹਾਵਾ ਕਰ ਦਿੱਤਾ।" ਰਾਜ ਦੀ ਮਾਂ ਕੁਝ ਦਿਨ ਦੇ ਰੋਣੇ-ਧੋਣੇ ਤੋਂ ਬਾਅਦ ਮੁੜ ਜ਼ਿੰਦਗੀ ਨੂੰ ਰੋੜ੍ਹਨ ਲੱਗੀ। ਕਈ ਦਿਨਾਂ ਬਾਅਦ ਰਾਜ ਦੀ ਮਾਂ ਦੇ ਮੋਬਾਈਲ 'ਤੇ ਰਾਜ ਦਾ ਫ਼ੋਨ ਆਇਆ, ਪਰ ਉਸਨੇ ਗੁੱਸੇ ਵਿੱਚ ਫ਼ੋਨ ਨਾ ਚੁੱਕਿਆ। ਅਗਲੇ ਦਿਨ ਫਿਰ ਫ਼ੋਨ ਵਾਰ-ਵਾਰ ਵੱਜਦਾ ਰਿਹਾ, ਪਰ ਰਾਜ ਦੀ ਮਾਂ ਨੇ ਫ਼ੋਨ ਨਾ ਚੁੱਕਿਆ। ਮਾਂ ਦੇ ਫ਼ੋਨ 'ਤੇ ਰਾਜ ਦਾ ਫ਼ੋਨ ਆਉਣ ਦਾ ਸਿਲਸਿਲਾ ਨਿੱਤ ਦਾ ਹੀ ਹੋ ਗਿਆ ਸੀ, ਪਰ ਰਾਜ ਦੀ ਮਾਂ ਗੁੱਸੇ ਵਿੱਚ ਫ਼ੋਨ ਨਾ ਚੁੱਕਦੀ। ਜਿਨ੍ਹਾਂ ਘਰਾਂ ਵਿੱਚ ਰਾਜ ਦੀ ਮਾਂ ਕੰਮ ਕਰਦੀ ਸੀ, ਰਾਜ ਨੇ ਉਸ ਘਰ ਵਾਲੀ ਆਂਟੀ ਦੇ ਫ਼ੋਨ 'ਤੇ ਫ਼ੋਨ ਕਰਕੇ ਆਪਣੀ ਮਾਂ ਨਾਲ ਗੱਲ ਕਰਵਾਉਣ ਦੀ ਬੇਨਤੀ ਕੀਤੀ। "ਆਂਟੀ, ਮੇਰੀ ਮਾਂ ਨੂੰ ਕਹਿ ਦਿਓ ਬੱਸ ਇੱਕ ਵਾਰ ਮੇਰੇ ਨਾਲ ਗੱਲ ਕਰ ਲਵੇ, ਫਿਰ ਭਾਵੇਂ ਮੇਰੇ ਨਾਲ ਸਾਰੀ ਉਮਰ ਨਾ ਬੋਲੇ।" "ਕੋਈ ਨਾ ਪੁੱਤ, ਮੈਂ ਕਹੂੰਗੀ ਤੇਰੀ ਮਾਂ ਨੂੰ, ਜਦੋਂ ਅੱਜ ਆਈ ਤੇਰੇ ਨਾਲ ਗੱਲ ਕਰ ਲਵੇ। ਤੂੰ 1-1:30 ਵਜੇ ਫ਼ੋਨ ਕਰ ਲਵੀਂ ਮੈਨੂੰ, ਮੈਂ ਇਸ ਫ਼ੋਨ ਤੋਂ ਵੀ ਕਰਵਾ ਦੇਵਾਂਗੀ ਤੇਰੀ ਮਾਂ ਨਾਲ ਤੇਰੀ ਗੱਲ।" "ਚੰਗਾ ਆਂਟੀ, ਸਤਿ ਸ੍ਰੀ ਅਕਾਲ," ਕਹਿ ਰਾਜ ਨੇ ਫ਼ੋਨ ਕੱਟ ਦਿੱਤਾ। ਅਗਲੇ ਦਿਨ ਉਸ ਆਂਟੀ ਦੇ ਘਰ ਜਦੋਂ ਰਾਜ ਦੀ ਮਾਂ ਗਈ ਤਾਂ ਉਸਨੇ ਰਾਜ ਦੇ ਫ਼ੋਨ ਆਉਣ ਬਾਰੇ ਸਾਰੀ ਗੱਲ ਦੱਸਦਿਆਂ ਰਾਜ ਦੀ ਮਾਂ ਨੂੰ ਇੱਕ ਵਾਰ ਰਾਜ ਨਾਲ ਗੱਲ ਕਰਨ ਲਈ ਸਹਿਮਤ ਕਰ ਲਿਆ।
ਹੈਲੋ ਆਂਟੀ ਜੀ, ਸਤਿ ਸ੍ਰੀ ਅਕਾਲ। ਆਂਟੀ, ਆਈ ਆ ਮੇਰੀ ਮੰਮੀ ਅੱਜ? ਜੇ ਆਈ ਤਾਂ ਕਰਵਾ ਦਿਓ ਮੇਰੀ ਗੱਲ। ਹਾਂ ਪੁੱਤ, ਠਹਿਰ ਮੈਂ ਸੱਦਦੀ ਆਂ ਤੇਰੀ ਮਾਂ ਨੂੰ। ਘਰ ਦੀ ਮਾਲਕਣ ਨੇ ਰਾਜ ਦੀ ਮਾਂ ਨੂੰ ਆਵਾਜ਼ ਮਾਰੀ। ਮੰਮੀ ਜੀ, ਸਤਿ ਸ੍ਰੀ ਅਕਾਲ। ਹਾਂ ਦੱਸ, ਕਾਹਦੇ ਲਈ ਫੋਨ ਕਰਦੀ ਐਂ ਹੁਣ? ਕੋਈ ਕਸਰ ਰਹਿ ਗਈ ਜਿਹੜੀ ਉਹ ਕੱਢਣੀ ਐ ਹੁਣ? ਰਾਜ ਦੀ ਮਾਂ ਨੇ ਗੁੱਸਾ ਵਿਖਾਇਆ। ਮਾਂ, ਤੇਰਾ ਗੁੱਸਾ ਜਾਇਜ਼ ਆ ਤੇ ਮੈਂ ਇਹ ਵੀ ਮੰਨਦੀ ਆਂ ਕਿ ਜੋ ਮੈਂ ਕੀਤਾ ਉਹ ਵੀ ਗਲਤ ਹੈ ਅਤੇ ਇਸ ਨਾਲ ਆਪਣੇ ਸਾਰੇ ਪਰਿਵਾਰ ਦੀ ਇੱਜ਼ਤ ਖਰਾਬ ਹੋਈ ਹੈ। ਪਰ ਮੰਮੀ, ਜੇਕਰ ਮੈਂ ਇਹ ਗਲਤੀ ਨਾ ਕਰਦੀ ਤਾਂ ਫਿਰ ਜੋ ਗਲਤੀ ਹੋਣੀ ਸੀ। ਰਾਜ ਦਾ ਗੱਚ ਭਰ ਆਇਆ ਅਤੇ ਮੰਮੀ, ਉਸ ਗਲਤੀ ਨਾਲ ਜਿਹੜੀ ਆਪਣੇ ਪਰਿਵਾਰ ਦੀ ਬੇਇੱਜ਼ਤੀ। ਰਾਜ ਹੁਬਕੀ-ਹੁਬਕੀ ਰੋਣ ਲੱਗੀ। ਰਾਜ ਪੁੱਤ, ਮੈਨੂੰ ਖੁੱਲ੍ਹ ਕੇ ਦੱਸ ਸਾਰੀ ਗੱਲ, ਮੈਂ ਮਾਂ ਆਂ ਤੇਰੀ। ਮੰਮੀ, ਜਿਸ ਦਿਨ ਮੈਂ ਘਰੋਂ ਗਈ ਆਂ ਉਸ ਦਿਨ ਤੂੰ ਤਾਂ ਜਲਦੀ ਕੰਮ 'ਤੇ ਚਲੀ ਗਈ, ਪਰ ਮੰਗੂ ਡੈਡੀ ਘਰ ਹੀ ਸੀ। ਤੇਰੇ ਜਾਣ ਤੋਂ ਬਾਅਦ ਉਸਨੇ ਸ਼ਰਾਬ ਪੀਤੀ ਅਤੇ ਮੈਨੂੰ, ਪਰ ਮੈਂ ਉਸਨੂੰ ਧੱਕਾ ਮਾਰ ਆਪਣਾ ਆਪ ਬਚਾ ਕੇ ਇੱਥੇ ਪਹੁੰਚ ਗਈ ਜਿੱਥੇ ਹੁਣ ਆਂ। ਤੁਹਾਨੂੰ ਇਹ ਵਿਚਾਰਧਾਰਾ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।